ਇਸ ਟਾਈਮ ਬਲਾਕ ਸੰਮਤੀ ਚੋਣਾਂ ਅਤੇ ਜ਼ਿਲ੍ਹਾ ਪਰਿਸ਼ਦ ਚੋਣਾਂ ਨੂੰ ਲੈ ਕੇ ਪੂਰੇ ਪੰਜਾਬ ਦੀ ਨਿਗਾਹ ਰਿਜ਼ਲਟ ਦੇ ਉੱਤੇ ਟਿਕੀ ਹੋਈ ਆ, ਪਰ ਚੋਣਾਂ ਦੇ ਨਤੀਜਿਆਂ ਤੋਂ ਪਹਿਲਾਂ ਹੀ ਜਲਾਲਾਬਾਦ ਦੇ ਵਿੱਚ ਇੱਕ ਵੱਡਾ ਰੌਲਾ ਪੈ ਗਿਆ। ਖਬਰ ਇਸ ਪ੍ਰਕਾਰ ਹੈ ਕਿ ਗਿਣਤੀ ਚੱਲਦਿਆਂ ਹੀ ਜਲਾਲਾਬਾਦ ਦੇ ਵਿੱਚ ਇੱਕ ਰੌਲਾ ਪੈ ਗਿਆ। ਜ਼ਿਲ੍ਹਾ ਪਰਿਸ਼ਦ ਬਲਾਕ ਸੰਮਤੀ ਚੋਣਾਂ ਦੇ ਗਿਣਤੀ ਚੱਲ ਰਹੀ ਸੀ ਤੇ ਵਿੱਚ ਕਾਂਗਰਸ, ਬੀਜੇਪੀ, ਅਕਾਲੀ ਦਲ ਦੇ ਵੱਲੋਂ ਫਿਰੋਜ਼ਪੁਰ ਫਾਜ਼ਿਲਕਾ ਹਾਈਵੇ ਨੂੰ ਧਰਨਾ ਲਾ ਕੇ ਤੇ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ ਤੇ ਹਾਈਵੇ ਨੂੰ ਪੂਰਨ ਤੌਰ ਤੇ ਜਾਮ ਕਰ ਦਿੱਤਾ ਗਿਆ। ਕਾਂਗਰਸ, ਬੀਜੇਪੀ ਤੇ ਅਕਾਲੀ ਦਲ ਦੇ ਆਰੋਪ ਲਗਾਏ ਜਾ ਰਹੇ ਨੇ ਕਿ ਆਮ ਆਦਮੀ ਪਾਰਟੀ ਦੇ ਵਿਧਾਇਕ, ਉਹਨਾਂ ਦੇ ਵਰਕਰ ਗਿਣਤੀ ਸਹੀ ਢੰਗ ਨਾਲ ਨਹੀਂ ਕਰ ਰਹੇ। ਹਾਲਾਂਕਿ ਉਹਨਾਂ ਦਾ ਇਹ ਆਰੋਪ ਵੀ ਹੈ ਕਿ ਜਿਹੜੀ ਗਿਣਤੀ ਸੀਗੀ ਬਲਾਕ ਸੰਮਤੀ ਚੋਣਾਂ ਅਤੇ ਜ਼ਿਲ੍ਹਾ ਪਰਿਸ਼ਦ ਚੋਣਾਂ ਦੀਆਂ, ਉਹ ਗਿਣਤੀਆਂ ਨੂੰ ਪਹਿਲਾਂ ਹੀ ਕਰਕੇ ਰੱਖ ਲਿਆ ਗਿਆ ਸੀ ਤੇ ਜਦੋਂ ਉਮੀਦਵਾਰ ਉੱਥੇ ਪਹੁੰਚਦੇ ਨੇ, ਉਹਨਾਂ ਨੂੰ ਇਹ ਕਹਿ ਦਿੱਤਾ ਜਾਂਦਾ ਹੈ ਕਿ ਤੁਸੀਂ ਹਾਰ ਗਏ ਹੋ ਤੇ ਤੁਸੀਂ ਇਹ ਚੋਣਾਂ ਨੂੰ ਹਾਰੇ ਹੋ ਤੇ ਤੁਸੀਂ ਇੱਥੇ ਚਲੇ ਜਾਓ। ਇਸ ਆਰੋਪ ਦੇ ਤਹਿਤ ਅਕਾਲੀ ਦਲ, ਕਾਂਗਰਸ ਤੇ ਬੀਜੇਪੀ ਵੱਲੋਂ ਇਕੱਠੇ ਹੋ ਕੇ ਫਾਜ਼ਿਲਕਾ ਹਾਈਵੇ ਨੂੰ ਜਾਮ ਕਰ ਦਿੱਤਾ ਗਿਆ ਹੈ ਤੇ ਰੀਕਾਊਂਟਿੰਗ ਕਰਨ ਲਈ ਮੰਗ ਕੀਤੀ ਜਾ ਰਹੀ ਹੈ। ਪ੍ਰਸ਼ਾਸਨ ਨਾਲ ਗੱਲਬਾਤ ਚੱਲ ਰਹੀ ਹੈ ਤੇ ਪ੍ਰਸ਼ਾਸਨ ਨੂੰ ਇਹ ਕਿਹਾ ਜਾ ਰਿਹਾ ਹੈ ਕਿ ਬਲਾਕ ਸੰਮਤੀ ਚੋਣਾਂ ਤੇ ਜ਼ਿਲ੍ਹਾ ਪਰਿਸ਼ਦ ਚੋਣਾਂ ਦੀਆਂ ਰੀਕਾਊਂਟਿੰਗ ਕੀਤੀ ਜਾਵੇ ਤਾਂ ਹੀ ਇਹ ਧਰਨਾ ਪ੍ਰਦਰਸ਼ਨ ਖਤਮ ਹੋਊਗਾ, ਤਾਂ ਹੀ ਇਹ ਬੰਦ ਕੀਤੇ ਹਾਈਵੇ ਨੂੰ ਖੋਲ੍ਹਿਆ ਜਾਊਗਾ।
ਇਹ ਜਾਂ ਤਾਂ ਸਾਡੀ ਇੱਕ ਬਾਣੀ ਜ਼ੋਨ ਦੀ ਦੁਬਾਰਾ ਕਰਾ ਦਿਓ, ਨਹੀਂ ਤਾਂ ਤੁਸੀਂ ਸਾਰੇ ਜੇਤੂ ਜਿਹੜੇ ਕੱਢਣੇ ਕੱਢ ਦਿਓ, ਸਾਡੇ ਬੰਦੇ ਬਾਕੀ ਦੇ ਅਸੀਂ ਬਾਹਰ ਬੁਲਾ ਲੈਣੇ।
ਜਿਹੜੀ ਅਸਲ ਗੱਲ ਤਾਂ ਫਿਰ ਕਰਕੇ ਰਹਿ ਗਈ, ਇਹ ਗੱਲ ਮੇਰੀ ਸੁਣ ਯਾਰ। ਉਹ ਯਾਰ ਉਹ ਯਾਰ ਇੱਕ ਮਿੰਟ ਮੇਰੀ ਗੱਲ ਸੁਣੋ, ਜੇ ਡੀ ਐਸਡੀਐਮ ਸਾਹਿਬ ਇੱਕ ਬੇਨਤੀ ਸੁਣਦੇ ਜਾਓ, ਆਹ ਤਾਂ ਵਿਤਕਰਾ ਹੈ ਨਾ ਵੀ ਜੇ ਤੁਸੀਂ ਮੰਨ ਲਓ ਦੂਜੇ ਕੈਂਡੀਡੇਟ ਜ਼ਿਲ੍ਹਾ ਪ੍ਰੀਸ਼ਦ ਦੇ ਅੰਦਰ ਬੈਠੇ ਆ ਤੇ ਇਹ ਕਿਉਂ ਬਾਹਰ ਬੈਠੇ?
ਡੀਐਸਪੀ ਸਾਹਿਬ ਨਹੀਂ, ਫਿਰ ਤੁਸੀਂ ਗੱਲ ਅਸੀਂ ਦੇਖੋ, ਇਹ ਆਪਦੇ ਆਪਦੇ ਐਲੀਗੇਸ਼ਨ ਹੁੰਦੇ ਆ, ਇਸ ਤਰ੍ਹਾਂ ਦਾ ਕੋਈ ਵੀ ਇਹੋ ਜਿਹਾ ਪ੍ਰੋਟੋਕੋਲ ਨਹੀਂ ਵਰਤ ਰਿਹਾ ਵੀ ਆ ਆਊਗਾ
ਤੇ ਸਾਡੇ ਨੂੰ
ਸਰ, ਸਾਨੂੰ ਅੰਦਰ ਲੈ ਕੇ ਜਾਓ ਜੀ ਹੁਣ ਦੋਵਾਂ ਨੂੰ।
ਨਾ ਆਊਗਾ, ਜਿਹੜਾ ਆਊਗਾ ਕੈਂਡੀਡੇਟਸ ਭੇਜ ਦਿਓ, ਅਸੀਂ ਮਨਾ ਨਹੀਂ
ਨਹੀਂ ਨਹੀਂ ਐਸਡੀਐਮ ਸਾਹਿਬ, ਅਸੀਂ ਤਾਂ ਉਹ
ਕੈਂਡੀਡੇਟ ਸਰ ਦੋਵੇਂ
ਇਹ ਕੈਂਡੀਡੇਟ
ਇੱਕ ਮਿੰਟ ਯਾਰ
ਕੈਂਡੀਡੇਟ, ਇਹ ਕਾਂਗਰਸ ਦੇ, ਮੈਂ ਅਕਾਲੀ ਦਲ ਦਾ।
ਹਾਂ, ਦੋਨੋਂ ਜਾਣਦੇ। ਤੁਸੀਂ ਕਾਹਦੇ ਕੈਂਡੀਡੇਟ ਹੋ?
ਜ਼ਿਲ੍ਹਾ ਪ੍ਰੀਸ਼ਦ ਜੀ।
ਇਹ ਜ਼ਿਲ੍ਹਾ ਪ੍ਰੀਸ਼ਦ ਲੱਧੂ ਵਾਲੇ ਦੇ
ਜ਼ਿਲ੍ਹਾ ਪ੍ਰੀਸ਼ਦ ਦੇ ਮੇਰੇ ਨਾਲ ਚੱਲੋ ਜੀ, ਪ੍ਰੋਬਲਮ ਹੀ ਕੋਈ ਨਹੀਂ।
ਬਸ ਠੀਕ ਹੈ ਜੀ,
ਹੋਰ ਦੱਸੋ ਜੀ।
ਬਾਈ, ਇਹਨਾਂ ਨੂੰ ਲੈ ਜਾਓ ਜੀ ਨਾਲ,
ਬਸ ਆ ਦੋਵੇਂ ਅਸੀਂ ਅਸੀਂ ਜਾਣੇ ਨਾਲ।
ਅਸੀਂ ਤਾਂ ਪਹਿਲਾਂ ਵੀ ਮਨਾ there is
ਲੈ ਲੈ ਜਾਓ, ਕੋਈ ਗੱਲ ਨਹੀਂ
ਨਹੀਂ ਤੇ ਪਹਿਲਾਂ ਜਿਹੜਾ ਉਲਟ ਪੁਲਟ ਕਰਤਾ ਉਹ
ਯਾਰ, ਜਿਹੜਾ ਉਲਟ ਪੁਲਟ ਕਰਤਾ ਨਾ।
ਉਹ ਫਿਰ ਤੁਸੀਂ ਕਰਵਾਓ ਨਾ ਤਸੱਲੀ ਨਾਲ ਅੰਦਰ।
ਉਹ ਆਪਾਂ ਕਰਵਾਵਾਂਗੇ ਬਸ ਫਿਰ, ਨਹੀਂ ਤਾਂ ਆਪਾਂ ਬਾਹਰ ਆ ਜਾਂਗੇ, ਗੱਲ ਖਤਮ।
ਮੈਂ ਸਾਡਾ election
ਮੇਰੇ ਇੱਕ ਮਿੰਟ, ਤੁਸੀਂ ਨਾ
ਜਾਂ ਤਾਂ ਬੰਦ ਹੋਵੇ ਸਾਰਾ
ਏਜੰਟ ਵੀ ਨਾਲ ਜਾ ਸਕਦਾ ਇਹਨਾਂ ਦਾ ਜਿਹੜਾ
ਕਿਹੜਾ ਜੀ?
ਕੰਮ ਤੇ ਜਾਂ ਉੱਥੇ ਆਪੋ ਆਪਣੇ ਬੰਦੇ
ਹਾਂ, ਟਾਈਮ
ਸਾਰੇ ਸਾਰੇ
ਬੈਠੇ ਆ,
ਜਾਂ ਕੈਂਡੀਡੇਟ
ਬੰਦੇ ਭੇਜਣ ਅੰਦਰ।
ਐ ਤੁਸੀਂ ਗਿਣਤੀ ਹੋਈ ਜਾਂਦੀ ਆਪਦੀ
ਜਾਂ election
ਤੇ
ਕਰੀ ਜਾਣ, ਡਿਕਲੇਅਰ
ਏਜੰਟ।
ਇਹਨਾਂ ਨੂੰ ਲੈ
ਇੱਕ ਮਿੰਟ, ਅਸੀਂ ਪਹਿਲਾਂ ਵੀ ਮਨਾ ਨਹੀਂ ਕੀਤਾ।
ਕਰੀ ਜਾਣਗੇ ਉਹ।
ਆਪਾਂ ਇੱਥੇ ਖੜੇ ਰਹਾਂਗੇ, ਉਹਨਾਂ ਨੂੰ ਪੰਜ ਸੱਤ ਹੋਰ ਜੇਤੂ ਕੱਢ ਦੇਣੇ ਨੇ,
ਭੇਜੋ ਜੀ, ਭੇਜੋ ਤੁਸੀਂ।
ਚਲੋ ਆਪਾਂ ਚੱਲੀਏ।
ਚਲ ਆਪੋ ਆਪਣੇ ਬੰਦੇ ਭੇਜਦੇ ਆ ਜੀ ਇਸ ਤਾਂ
ਐਵੇਂ ਹੋਣਾ।
ਬਾਈ ਐਸਡੀਐਮ ਸਾਹਿਬ, ਸਾਰੇ ਨੁਮਾਇੰਦੇ ਲੈ ਕੇ ਜਾਓ ਸਾਰੀਆਂ ਪਾਰਟੀਆਂ ਦੇ, ਜਾਂ ਉਹਨਾਂ ਦਾ ਵੀ ਨਾ ਅੰਦਰ ਪਵੇ ਕੋਈ।
ਸਾਰੇ ਨੁਮਾਇੰਦੇ ਲੈ
ਮੈਂ ਤੁਸੀਂ ਨਾ ਅਸਲ 'ਚ ਸਾਰੇ ਇਕੱਠੇ ਹੋ, ਮੇਰੀ ਗੱਲ
ਸਾਰਿਆਂ ਨੂੰ ਲੈ ਜਾਓ ਜੀ। ਹਾਂ, ਸਾਨੂੰ ਕੋਈ ਦਿੱਕਤ ਨਹੀਂ।
ਸਾਡੇ ਜ਼ਿਲ੍ਹਾ ਪੀਛਾ ਵਾਲੇ ਲੈ ਜਾਓ।
ਇੱਕ ਵਾਰੀ ਤੁਸੀਂ ਮੇਰੀ ਗੱਲ ਧਿਆਨ ਨਾਲ ਸੁਣੋ।
ਚਲੋ
ਆਪਣੀਆਂ ਦੋਨੋਂ ਹੀ ਚੀਜ਼ਾਂ ਹੈ। ਅਸੀਂ ਕੈਂਡੀਡੇਟਸ ਜਿਹੜੇ ਹੈਗੇ ਤੁਹਾਡਾ ਜ਼ਿਲ੍ਹਾ ਪ੍ਰੀਸ਼ਦ ਦਾ, ਉਹ ਅਸੀਂ ਜਿੰਨਾ ਚਿਰ ਜ਼ੋਨ ਚੱਲਣਾ ਮੇਰਾ, ਸਪੋਜ਼ ਮੇਰਾ ਬਾਹਮਣੀ ਵਾਲਾ ਜ਼ੋਨ ਹੈ, ਤਾਂ ਅਸੀਂ ਮਾਰਨਿੰਗ ਅਲਾਉ ਕਰਤਾ ਸੀ ਬਾਹਮਣੀ ਵਾਲਾ ਜ਼ੋਨ ਦਾ।
ਹਾਂਜੀ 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 ਹਾਂਜੀ
ਮੇਰੀ ਗੱਲ ਸੁਣੀ ਚੱਲੋ ਜੀ। ਉਹ ਕੈਂਡੀਡੇਟ ਜਿਵੇਂ ਬਾਹਮਣੀ ਵਾਲਾ ਜ਼ੋਨ ਜ਼ਿਲ੍ਹਾ ਪ੍ਰੀਸ਼ਦ ਚੱਲ ਰਿਹਾ, ਵਿੱਚ ਹੀ ਉਹਦੇ ਜਲਾਲਾਬਾਦ ਰੂਰਲ ਦੇ ਬੂਥ ਆ ਜਾਂਦੇ ਆ, ਵਿੱਚ ਹੀ ਆਪਣੇ ਦੂਜਾ ਚੱਲੀ ਜਾਂਦਾ, ਕਿਉਂਕਿ ਬਲਾਕ ਸੰਮਤੀ ਵਾਈਜ਼ ਚੱਲ ਰਹੇ ਆ।
ਹਾਂਜੀ ਹਾਂਜੀ ਹਾਂਜੀ
ਉਹ ਕੈਂਡੀਡੇਟ ਅਸੀਂ ਉਹਨਾਂ ਟਾਈਮ ਅਲਾਉ ਕਰਾਂਗੇ ਜਿੰਨਾ ਚਿਰ ਬਾਹਮਣੀ ਵਾਲਾ ਜ਼ੋਨ ਫੁੱਲੀ ਕੰਪਲੀਟ ਨਹੀਂ ਹੋ ਜਾਂਦਾ।
ਠੀਕ ਹੈ, ਠੀਕ।
ਕੰਪਲੀਟ ਨਹੀਂ ਹੋ ਜਾਂਦਾ। ਹਾਂਜੀ।
ਇਸੇ ਤਰ੍ਹਾਂ ਮਾਮੂ ਜਾਈਆਂ ਜ਼ੋਨ ਆ ਜਿਹੜਾ ਹਜੇ ਸਟਾਰਟ ਨਹੀਂ ਹੋਇਆਗਾ ਸਾਡਾ।
ਹਾਂਜੀ, ਬਿਲਕੁਲ, ਠੀਕ ਹੈ।
ਜਦੋਂ ਸਾਡਾ ਮਾਮੂ ਜ਼ੋਨ ਸਟਾਰਟ ਹੋ ਗਿਆ, ਅਸੀਂ ਬਾਹਰ ਪਾਰਟਿਕੂਲਰ ਪ੍ਰੋਪਰ ਅਨਾਉਂਸਮੈਂਟ ਕਰ ਰਹੇ ਹਾਂ ਵੀ ਹੁਣ ਜ਼ਿਲ੍ਹਾ ਪ੍ਰੀਸ਼ਦ।
ਸਰ, ਇੱਕ ਰਿਕੁਐਸਟ ਹੈ, ਪਤਾ ਇਹ ਲੱਗਿਆ ਵੀ ਡੱਬੇ ਪਹਿਲਾਂ ਖੁੱਲੀ ਜਾਂਦੇ ਸਰ, ਡੱਬੇ ਪਹਿਲਾਂ ਖੁੱਲੀ ਜਾਂਦੇ ਆ ਜਾਣ ਤੋਂ ਕੈਂਡੀਡੇਟਾਂ ਦੇ।
ਇੱਕ ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ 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 ਮਿੰਟ ਗੱਲ ਸੁਣੋ ਬਜ਼ੁਰਗੋ, ਬੇਨਤੀ ਹੈ।
ਔਰ ਔਰ ਇੱਕ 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 ਮਿੰਟ ਦਰਸ਼ਨ ਸਰ ਸੁਣ ਲਈਏ, ਦਰਸ਼ਨ ਸੁਣ ਲਈ, ਦੋ ਮਿੰਟ ਸੁਣ ਲਈਏ।
ਆਪਣੀਆਂ ਦੋ ਪ੍ਰੋਸੈਸ ਹੈ। ਕੈਂਡੀਡੇਟ ਦੀ ਡਿਸਕ੍ਰਿਸ਼ਨ ਹੁੰਦੀ ਹੈ, ਆਉਣਾ ਚਾਹੁੰਦਾ ਨਹੀਂ। ਕਾਊਂਟਿੰਗ ਏਜੰਟ ਦੀ ਡਿਸਕ੍ਰਿਸ਼ਨ ਹੁੰਦੀ ਹੈ, ਆਉਣਾ ਚਾਹੁੰਦਾ ਨਹੀਂ ਹੈ, ਠੀਕ ਹੈ। ਅਸੀਂ ਕੱਲੀ ਕੱਲੀ ਅਟੈਂਡੈਂਸ ਲਾਉਣੀ ਹੁੰਦੀ, ਮੈਂਡੇਟਰੀ ਨਹੀਂ ਹੁੰਦਾਗਾ ਕਿ ਅਸੀਂ ਸਾਰੇ ਕੈਂਡੀਡੇਟ ਹੁਣ ਫੇਰ ਕਾਊਂਟਿੰਗ ਸਟਾਰਟ ਕਰਨੀ ਹੈ। ਸੁਣੋ, ਫਿਰ ਵੀ ਅਸੀਂ ਇੱਕ ਬੈਕਅਪ ਰੱਖਦੇ ਹੁੰਨੇ ਆ। ਮਾਨਯੋਗ ਇਲੈਕਸ਼ਨ ਕਮਿਸ਼ਨ ਦੀਆਂ ਹਦਾਇਤਾਂ ਹੈਗੀਆਂ। ਤੁਹਾਡੇ ਸੀਸੀਟੀਵੀ ਅੰਦਰ ਲੱਗੇ ਹੋਏ ਆ, ਕੈਂਡੀਡੇਟ ਆਪ ਜਾਣਗੇ, ਤੁਸੀਂ ਬਾਹਰ ਆ ਕੇ ਆਪਣੇ ਆਪ ਦੱਸ ਦਿਓ ਜੇ you will see. ਤੁਸੀਂ ਏਜੰਟ ਸੀਗੇ? ਹਾਂਜੀ। ਪ੍ਰੋਪਰ ਸੀਸੀਟੀਵੀ ਲੱਗਿਆ ਹੋਇਆ ਨਾ?
ਸਰ, ਲੱਗੇ ਹੋਏ।
ਲੱਗਿਆ ਹੋਇਆ। ਲਿਸਨ ਟੂ ਮੀ, ਹਰੇਕ ਚੀਜ਼ ਦੀ ਰਿਕਾਰਡਿੰਗ ਹੈ। ਇੱਕ ਵੀ ਡੱਬਾ, ਇੱਕ ਵੀ ਬੈਲਟ ਪੇਪਰ, ਅਸੀਂ ਜਿਹੜੀ ਰਿਕਾਰਡਿੰਗ ਸਾਡੀ ਸੀਸੀਟੀਵੀ ਦੀ ਹੈ, ਉਹ ਅਸੀਂ ਅੱਠ ਵਜੇ ਤੋਂ ਵੀ ਪਹਿਲਾਂ ਦੀ ਲਗਾਤਾਰ ਸਾਡੀ ਚੱਲ ਰਹੀ ਹੈ। ਇਹ ਨਹੀਂ ਕਿ ਅਸੀਂ ਵਿੱਚ ਆਫ ਕੀਤੀ ਹੈ, ਅਨਇੰਟਰਪਟਡ ਚੱਲੂਗੀ। ਕੋਈ ਵੀ ਕੈਂਡੀਡੇਟ ਜਿਹਨੂੰ ਡਾਊਟ ਲੱਗਦਾ ਹੈ।
ਸਰ, ਫਿਰ ਆ ਗਮਾਨੀ ਵਾਲਾ ਜ਼ੋਨ ਦਾ ਦੁਬਾਰਾ ਕਰਾ ਦਿਓ।
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ,
ਹਾਂ, ਦੋ
ਜੇ
ਇੱਕ minute,
ਗੱਲਾਂ
ਡਾਊਟ ਹੀ ਨਹੀਂ ਲੱਗਦਾ ਤੇ ਕਰਾ
listen, listen to me,
ਆ ਸਾਡੇ ਕੈਂਡੀਡੇਟ ਲੈ ਜਾਓ, ਗਮਾਨੀ ਵਾਲਾ
ਦਿਓ ਦੁਬਾਰਾ ਗਿਣਤੀ।
listen,
ਇੱਕ
ਸਾਡਾ ਦੁਬਾਰਾ ਕਰਾ ਦਿਓ।
listen to listen
ਮਿੰਟ, ਇੱਕ ਮਿੰਟ, ਇੱਕ
ਹਾਂਜੀ।
ਸਾਡੀਆਂ ਦੋ ਚੀਜ਼ਾਂ
ਇੱਕ
Kamboh ਸਾਹਿਬ, ਮੈਂ ਕੀ
ਮੰਨੋ, ਇਹ
ਇੱਕ ਮਿੰਟ
ਕਰ ਸਕਦਾ? ਨਹੀਂ,
ਮੰਨਣਾ ਪੈਣਾ ਤੁਹਾਨੂੰ।
ਇੱਕ ਉਹਨੇ ਸੁਣਨ ਟਾਈਮ ਦੇ ਦਿਆ ਇੱਕ ਮਿੰਟ, ਇੱਕ ਮਿੰਟ ਟਾਈਮ ਦਿਓ
ਲਿਸਨ ਟੂ ਮੀ, ਜਿਹੜੀਆਂ ਚੀਜ਼ਾਂ ਦਾ ਹੋ ਚੁੱਕਾ ਅਕਾਊਂਟ, ਉਹਦੇ ਸਾਡਾ ਪ੍ਰੈਰੋਗੇਟਿਵ ਨਹੀਂ ਹੈ। ਤੁਹਾਨੂੰ ਲੱਗਦਾ ਹੈਗਾ, ਮਾਣਯੋਗ ਏਡੀਓ ਸਾਹਿਬ ਹੈਗੇ, you can RO ਜਿਹੜੇ ਹੈਗੇ ਆ, ਉਹਨਾਂ ਨੂੰ ਤੁਸੀਂ ਉੱਥੇ ਦੇ ਦਿਓ ਆਪ, ਠੀਕ ਹੈ। ਮੈਂ ਉਹਦੇ ਵਿੱਚ ਨਹੀਂ ਪੈਣਾ ਚਾਹੁੰਦਾ, ਆਮ ਨਾਟ, ਔਰ ਮੈਂ ਤੁਹਾਨੂੰ ਡਿਸਕਸ਼ਨ ਕਰ ਲਿਆ।
ਉਹਨਾਂ ਭੇਜ ਦਿਓ ਲਿਖ ਕੇ,
ਸਰ। ਇੱਕ
ਤੁਹਾਡੇ ਤੁਹਾਡੇ
ਬੁਲਾ ਦਿਓ ਉਹਨਾਂ ਨੂੰ।
ਆਨਲਾਈਨ
ਤੁਹਾਡੇ
ਸਰ, ਮੈਂ ਤੁਹਾਡੀ ਗੱਲ ਸੁਣ ਲਈ ਸਰ।
ਭੇਜ ਦਿਓ।
ਜਿਹੜਾ ਜੀ
ਜਿਹੜਾ ਕੈਂਡੀਡੇਟ ਆ ਤੁਹਾਡਾ ਜ਼ਿਲ੍ਹਾ ਪ੍ਰੀਸ਼ਦ ਦਾ, ਪਾਰਟੀ ਵਾਈਜ਼ ਐਟ ਏ ਟਾਈਮ ਇੱਕ ਬੰਦਾ ਇੱਕ ਪਾਰਟੀ ਦਾ ਬੈਠੂਗਾ, ਕੈਂਡੀਡੇਟ ਜਾਂ ਉਹਦਾ election.
ਜੀ ਸਰ, ਜੀ Sir, candidate ਦਾ election ਏਜੰਟ
ਤੁਸੀਂ ਮੇਰੇ ਨਾਲ ਇੱਥੇ, ਅਸੀਂ ਪਹਿਲਾਂ ਮਨਾ ਕੀਤਾ, ਹੁਣ ਮੈਂ ਵੀ ਚੱਲ ਕੇ ਆਇਆ, ਤੁਸੀਂ ਵੀ ਚੱਲ ਕੇ ਆਏ। ਤੁਸੀਂ ਮੈਨੂੰ ਦੱਸੋ ਕਿਹੜੇ ਕਿਹੜੇ ਬੰਦੇ ਆ ਤੁਹਾਡੇ। ਮੈਂ ਇੱਕ ਵਾਰੀ ਪੁੱਛ ਲੈਣਾ ਵੀ ਤੁਹਾਡਾ ਬਾਈ ਜੀ ਕਿਹੜਾ ਜ਼ੋਨ ਆ, ਤੁਹਾਡਾ ਕਿਹੜਾ, ਮੈਨੂੰ ਪਤਾ ਕਿਹੜੇ ਜ਼ੋਨ ਚੱਲੀ ਜਾਂਦੇ, ਮੈਂ ਨਾਲ ਲੈ ਜਾਂਦਾ। ਇੱਕ ਇੱਕ
ਮੈਂ ਠੀਕ।
ਔਰ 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 ਮੇਰਾ ਇੱਕ ਪੁਆਇੰਟ ਸਰ,
ਠੀਕ ਹੈ।
ਚੱਲਦੇ ਉਹੀ ਲਿਜਾਉਂਗੇ?
ਬਾਈ ਜੀ, ਇਹਦੇ ਵਿੱਚ ਸਿੰਪਲ ਹੈ, ਮੇਰੇ ਦੋ ਪੈਰਲਲ ਚੱਲੀ ਜਾਂਦੇ ਆ।
ਔਰ ਸਰ।